ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਮੈਂ ਆਹ ਨਵੇਂ ਤਰੀਕੇ ਦਾ ਵੇਖਿਆ ਵੀ ਬਾਜਰਾ, ਮੈਂ ਪਹਿਲੋਂ ਨਹੀਂ ਵੇਖਿਆ ਇਹੋ ਜਿਹਾ ਵੀ, ਕਿਵੇਂ ਵੀ ਜਿਵੇਂ ਪਨੀਰੀ ਦੀਆਂ ਗੰਢਾਂ ਨਹੀਂ ਬੰਨ੍ਹ ਕੇ ਰੱਖੀ ਦੀਆਂ, ਉਸ ਤਰ੍ਹਾਂ ਦਾ ਲੱਗਾ ਏ। ਫਿਰ ਪੁੱਛਿਆ ਬਾਬਾ ਜੀ ਨੂੰ ਇਹ ਕੀ ਏ, ਤੇ ਦੱਸ ਰਹੇ ਸੀ। ਬਾਬਾ ਜੀ ਦੱਸਿਓ ਇਹ ਕੀ ਚੀਜ਼ ਹੈ, ਮਤਲਬ ਕੀ?
ਇਹ ਸੁਖਮਨ ਜੀ ਚਾਰਾ ਹੀ ਹੈ ਕਿ ਡੰਗਰਾਂ ਵਾਸਤੇ। ਇਹ ਹੈਗਾ ਵਾ ਬਾਜਰਾ।
ਉਹੀ ਨਾ, ਮੈਂ ਤਾਈਓ ਪੁੱਛਿਆ ਤੁਹਾਡੇ ਕੋਲੋਂ ਕਿ ਬਾਜਰਾ ਜਿਹੜਾ ਆਪਾਂ ਸਿੱਧਾ ਸਿੱਧਾ ਜਿਵੇਂ ਹੁਣ ਆਹ ਲਾਗੇ ਫਸਲਾਂ ਹੁੰਦੀਆਂ, ਐਵੇਂ ਸਿੱਧਾ ਛੱਟਾ ਦੇ ਕੇ ਲਾਈਦਾ, ਤੇ ਇਹ ਕਿਸ ਤਰ੍ਹਾਂ ਗੁੱਠਾਂ ਜਿਹੀਆਂ ਕਾਹਤੋਂ ਵੱਜੀਆਂ ਹੋਈਆਂ ਨੇ?
ਹਾਂ ਹਾਂ, ਇਹ ਗੱਠਾਂ ਨਹੀਂ, ਇਹ ਬੂਝੇ ਬਣ ਗਏ ਨੇ। ਇਹ ਆਵੇ ਸੁਖਮਨ ਜੀ, ਇਹਦੀ ਨਾ ਇੱਥੋਂ ਨਾ ਆਵੇ ਅੱਖ ਆ, ਇੱਥੋਂ ਦਿਖੀ ਜਾਣੀ ਇਹ ਆਵੇ ਇੱਥੋਂ ਨਾ।
ਹਾਂਜੀ।
ਇੱਥੋਂ ਕੱਟ ਕੇ ਤੇ ਇਹਨੂੰ ਆਪਾਂ ਇੱਦਾਂ ਲਾ ਦੇਣੀ।
ਅੱਛਾ।
ਇੱਥੋਂ ਕੱਟ ਦੇਣਾ ਤੇ ਇਹਨੂੰ ਇੱਦਾਂ ਵਿੱਚ ਖੇਲਾਂ ਕੱਢ ਕੇ ਨਾ, ਤੇ ਖੇਲਾਂ ਦੇ ਉੱਤੇ ਇੱਦਾਂ ਲਾ, ਇਹ ਅੱਖ ਤੋਂ ਮਤਲਬ ਇਹਨੇ ਆਪਣੇ ਆਪ ਫੁੱਟ ਕੇ ਤੇ ਤੁਰ ਪੈਣਾ ਵਾ।
ਅੱਛਾ, ਕੱਲਾ ਤਣਾ ਜਿਹਾ ਲਾ ਦੇਣਾ। ਅੱਛਾ, ਆਹ ਜਿਹੜੇ ਵੀ ਆ ਜਿਹੜਾ ਮੁੱਢ ਜਿਹਾ ਬਣਿਆ ਹੁੰਦਾ ਏ।
ਹਾਂ, ਇਹਨੇ ਆ ਤੁਰ ਪੈਣਾ, ਅੱਖ ਤੋਂ ਤੁਰ ਪੈਣਾ ਤੇ ਇੱਥੋਂ ਮੁੜ ਕੇ ਇਹਨੂੰ ਵੱਢੀ ਜਾਣਾ ਤੇ ਇਹ ਵੱਡਾ ਬੂਝਾ ਹੋਈ ਜਾਣਾ।
ਅੱਛਾ।
ਹਾਂ, ਇਹਨੇ ਮਤਲਬ ਵੀ ਸਾਰੀਆਂ ਗਰਮੀਆਂ ਨਹੀਂ ਇਹਨੇ ਮੁੱਕਣਾ।
ਅੱਛਾ।
ਇੱਕ ਵਾਰ ਲਾ ਦੇਣਾ ਵਾ।
ਮਤਲਬ ਉਹ ਤਰ੍ਹਾਂ ਬਾਜਰਾ ਲਾਈਏ ਤੇ ਉਹ ਮੁੱਕਦਾ ਜਾਂਦਾ ਹਨਾ ਇੱਕ ਵਾਰੀ।
ਹਾਂ, ਇਹਨੇ ਮੁੱਕਣਾ ਨਹੀਂ। ਇਹਨੇ ਆਪਾਂ ਸਿਆਲ ਦੇ ਵਿੱਚ ਜਦੋਂ ਜ਼ਿਆਦਾ ਠੰਡ ਹੋਣੀ ਨਾ, ਉਦੋਂ ਇਹਨੇ ਆਪਾਂ 2 ਕੁ ਮਹੀਨੇ 3 ਸਿਰਫ ਖਲੋ ਜਾਣਾ ਇਹਨੇ, ਇਹ ਇੱਦਾਂ ਰੁਕ ਜਾਣਾ।
ਹਾਂਜੀ। ਹੂੰ। ਅੱਛਾ।
ਜਿੱਦਾਂ ਆਹ ਹੁਣ ਰੁਕਿਆ ਨਾ, ਇੱਦਾਂ ਰੁਕ ਜਾਣਾ ਇਹਨੇ।
ਅੱਛਾ।
ਹੁਣ ਇਹਨੇ ਵਧਣਾ ਨਹੀਂ, ਹੁਣ ਠੰਡ ਹੋ ਗਈ ਨਾ, ਇਹਨੇ ਵਧਣਾ ਨਹੀਂ, ਇੱਥੇ ਖਲੋਤੇ ਰਹਿਣਾ ਇਹਨੇ।
ਠੀਕ ਹੈ।
ਹਾਂ, ਇਹਨੇ ਜਦੋਂ ਠੰਡ ਨਿਕਲੀ ਨਾ, ਇਸੇ ਨੇ ਬਸ ਦਵਾ ਦਵ ਤੁਰ ਪੈਣਾ ਵਾ, ਫੁੱਟ ਪੈਣਾ ਤੇ ਇਹਨੂੰ ਉੱਤੋਂ ਮਾੜਾ ਮਾੜਾ ਉਦੋਂ ਕੱਟ ਲੈਣਾ ਫੇਰ ਆਪਾਂ ਪਹਿਲਾਂ ਲਓ, ਫਿਰ ਥੱਲਿਓਂ ਫਟਾਰਾ ਸ਼ੁਰੂ, ਫੇਰ ਇਹ ਸਾਰੀਆਂ ਗਰਮੀਆਂ ਬਸ ਵੱਢੀ ਜਾਓ ਤੇ ਪਾਈ ਜਾਓ।
ਹਾਂ, ਫੇਰ ਫੁੱਟ ਪੈਣਾ। ਅੱਛਾ। ਅੱਛਾ, ਉਹੀ ਮੈਂ ਤੁਹਾਨੂੰ ਪੁੱਛਿਆ ਕਿ ਬਾਜਰਾ ਇੱਕ ਵਾਰੀ ਵੱਢ ਲਈਏ ਤੇ ਦੁਬਾਰਾ ਉਹਦਾ ਨਹੀਂ ਹੁੰਦਾ ਲੋ ਤੇ।
ਹਾਂ ਹਾਂ, ਨਹੀਂ ਇਹ ਹੈ ਹੀ ਇਸੇ ਦੇ, ਇਹ ਪਿਉਂ ਦੇ ਇਹਨੂੰ ਗੰਨੇ ਵਾਂਗੂ ਆ ਨਾ।
ਅੱਛਾ।
ਇਹ ਚੀਜ਼ ਇੱਦਾਂ ਪੇਂਦ ਲੱਗੀ, ਇਹਨੂੰ ਆਪਾਂ ਗੰਨੇ ਵਾਂਗੂ ਸੰਮੇ ਕੱਟ ਕੇ ਲਾ ਦੇਣੇ ਇੱਦਾਂ ਖੇੜਾਂ ਦੇ ਵਿੱਚ ਨਾ ਗੱਡ ਕੇ।
ਠੀਕ ਆ।
ਜਿੱਦਾਂ ਹੁਣ ਆਹ ਵੇਖੋ ਤਾਂ ਆਹ ਬਣ ਗਿਆ ਨਾ ਸੰਮਾ, ਇਹਨੂੰ ਆਪਾਂ ਵੱਟ ਦੇ ਵਿੱਚ ਇੱਦਾਂ ਖੁਬਾ ਦੇਣਾ ਇੱਦਾਂ, ਇਹਨੇ ਮੁੜ ਕੇ ਉੱਗ ਪੈਣਾ ਵਾ ਤੇ ਇੱਥੋਂ ਤੁਰ ਪੈਣਾ ਨੇ। ਆਓ ਤੁਹਾਨੂੰ ਦੱਸਾਂ ਇੱਧਰ ਇਹ ਨਾ ਆਹ ਵੇਖੋ, ਇਹ ਆਹ ਬਣੀ ਹੈ ਨਾ ਵੱਟ, ਇਹਦੇ ਵਿੱਚ ਆਪਾਂ ਇੱਦਾਂ ਲਾ ਦੇਣਾ ਇਹਨੂੰ ਆਵੇ।
ਠੀਕ ਹੈ। ਹਾਂਜੀ। ਹਾਂ। ਅੱਛਾ।
ਬਸ ਇੱਥੋਂ ਇਹਨੇ ਉੱਗ ਪਈ, ਇੱਦਾਂ ਵਿਰਲੀ ਵਿਰਲੀ ਇੱਦਾਂ ਲਾ ਦੇਣੇ ਆਪਾਂ। ਇਹਨੂੰ 2 ਫੁੱਟ 'ਤੇ ਲਾਉਣਾ,
ਅੱਛਾ, 2 ਫੁੱਟ ਦੀ ਦੂਰੀ ਤੇ।
2 ਫੁੱਟ ਦੀ ਦੂਰੀ 'ਤੇ ਲਾਉਣਾ ਤੇ 2 ਫੁੱਟ ਹੀ ਖੇਲੀ ਹਟਵੀਂ ਰੱਖਣੀ ਆ।
ਹੂੰ।
2 ਫੁੱਟ ਹੋਣ,
ਅੱਛਾ, ਮਤਲਬ ਦੋਵਾਂ ਪਾਸਿਆਂ ਤੋਂ, ਚਵਾਂ ਪਾਸਿਆਂ ਦੇ 2-2 ਫੁੱਟ ਦੀ ਦੂਰੀ।
2-2 ਫੁੱਟ ਖੇਲ ਜਿਹੜੀ ਰਵੇ ਇੱਦਾਂ, ਤੇ ਇੱਦਾਂ ਫਿਰ ਇਹ ਬੂਝੇ ਬਣ ਜਾਣੇ।
ਅੱਛਾ।
ਹਾਂ, ਇਹ ਸੁਖਮਨ ਜੀ ਬੜਾ ਨਿਕਲਦਾ ਵਾ।
ਅੱਛਾ, ਵੀ ਇਹਦੇ ਵਿੱਚ ਇਹ ਆ ਵੀ ਇਹ ਇੱਕ ਵਾਰੀ ਲਾ ਦਿੱਤਾ ਤੇ ਦੁਬਾਰਾ ਲਾਉਣ ਦੀ ਲੋੜ ਨਹੀਂ, ਤੇ ਦੂਜਾ ਹਰ ਵਾਰੀ।
ਇਹਨੂੰ ਆਪਾਂ ਜਦੋਂ ਲਾ ਤਾ ਨਾ, ਇਹਨੂੰ ਸਾਂਭ ਪੂਰੀ ਆਪਾਂ ਖਾਦ ਖੂਦ ਪਾ ਕੇ ਆਪਾਂ ਖੇਲਾਂ ਕੱਢੀਆਂ, ਵਧੀਆ ਤਰ੍ਹਾਂ ਕੀਤਾ, ਫੇਰ ਇਹਦਾ ਇੱਕ ਬੂਝਾ ਜਿਹੜਾ ਨਾ ਆਪਾਂ ਨਾਰਮਲ ਜਿਹਾ ਵੇਟ ਦੇਣਾ ਵਾ
ਹਾਂਜੀ। ਹਾਂ। ਹਾਂਜੀ।
10 ਕਿੱਲੋ ਦਾ ਇੱਕ ਬੂਝਾ।
ਅੱਛਾ। ਠੀਕ ਹੈ।
ਹਾਂ, ਇਹਦੇ ਤੁਸੀਂ ਲਾ ਲਓ ਵੀ 100 ਬੂਝਾ ਇੱਕ ਪਾਲ ਤੇ ਲੱਗਣਾ ਕਿੱਲੇ ਨੂੰ, ਹੈਂ।
ਹਾਂ। ਹਾਂਜੀ।
100 ਐਨ ਹੋ ਗਿਆ ਤੇ 100 ਐਨ ਹੋ ਗਿਆ।
ਹਾਂ। ਆਹੋ।
100 ਨਾਲ 100 ਗੁਣਾ ਕਰਕੇ ਕਰ ਲਓ ਕਿੰਨਾ ਬੂਝਾ, ਤੇ ਉਹਦੇ ਮੁੜ ਕੁਇੰਟਲ ਕੱਢ ਲਓ।
ਹਾਂਜੀ।
ਇੱਕ ਲੋ 'ਚ ਕਿੰਨੇ ਕੁਇੰਟਲ ਨਿਕਲੇ।
ਆਹੋ ਆਹੋ। ਤੇ ਇਹ ਜਿਹੜੇ ਕਈ ਲੋਕ ਉੱਗ ਜਾਣੇ ਆ।
ਹੈਂ, ਮਤਲਬ ਉੱਦਾਂ ਦੇ ਵੱਧ ਬਣਦੇ 101 ਬੰਨੇ ਮਤਲਬ ਬਣਨਾ 110 ਫੁੱਟ।
ਸਭ ਤੋਂ ਵੱਡੀ ਗੱਲ ਇਹਦੀ ਆ ਵੀ। ਹਾਂਜੀ।
ਤੇ ਇੱਕ ਬੰਨੇ 110 ਬੂਝੇ, ਇੱਕ ਬੰਨੇ ਨੂੰ ਬਣਨੇ 98।
ਅੱਛਾ।
ਹਾਂ, ਮਤਲਬ ਵੀ ਤੁਸੀਂ ਸਾਡੇ 200 ਬੂਝਾ ਲਾ ਲਓ ਤੁਸੀਂ।
ਠੀਕ ਹੈ। ਤੇ ਉਹੀ ਵੀ ਮੇਨ ਇਹਦਾ ਸਭ ਤੋਂ ਵੱਡਾ ਫਾਇਦਾ।
100 ਉਹਨੂੰ 100 ਉਹਨੂੰ ਗੁਣਾ ਕਰਕੇ ਤੇ ਸਾਰਾ ਕੋਲਣਾ ਵੀ ਇਹ ਕਿੰਨੇ ਹਜ਼ਾਰ ਬੂਝਾ ਬਣ ਗਿਆ, ਤੇ 10 ਦੇ ਹਿਸਾਬ ਨਾਲ ਉਹਨੂੰ ਇੱਕ ਬੂਝੇ ਦਾ 10 ਕਿੱਲੋ ਵੇਟ।
ਹਾਂ। ਹਾਂਜੀ ਹਾਂਜੀ। ਬਿਲਕੁਲ।
ਨਾਰਮਲ ਜਿਹਾ ਦਿੱਤਾ, ਉੱਦਾਂ ਤਾਂ ਬੂਝਾ ਚੰਗਾ ਪੜਿਆ ਤੇ ਪਤਾ ਨਹੀਂ ਕਿੰਨਾ ਨਿਕਲ ਜਾਵੇ।
ਹਾਂਜੀ। ਹਾਂਜੀ।
ਹੈਂ, ਤੇ ਹਾਂ
ਉਹੀ ਸਭ ਤੋਂ ਮੇਨ ਗੱਲ ਕਿ ਬਾਜਰੇ ਦਾ ਉਤਰਾ ਜਿਹੜਾ ਇੱਕ ਲੋ ਵੱਢੀ ਦਾ ਦੂਜਾ ਨਹੀਂ ਉੱਗਦਾ ਉਹ ਛੱਟੇ ਵਾਲੇ ਦਾ, ਤੇ ਇਹ ਜਿਹੜਾ ਆ ਇਹਦੇ ਜਿੰਨੇ ਮਰਜ਼ੀ ਲੋ ਵੱਢੀ ਜਾਓ।
ਹਾਂ, ਇਹਦੀ ਵੱਢ ਲਓ ਤੇ ਇਹਦੀ ਔਸਤ ਕੱਢ ਲਓ ਆਪਾਂ, ਤੁਸੀਂ ਮਤਲਬ ਵੀ 100 ਰੁਪਏ ਕੁਇੰਟਲ ਦੇ ਹਿਸਾਬ ਨਾਲ ਕੱਢ ਲਿਓ।
ਹਾਂਜੀ।
ਤੇ ਵੀ ਇਹਨੂੰ ਤੁਸੀਂ 5-7 ਲਓ ਜਿਹੜੇ ਤੁਹਾਂ ਗਰਮੀਆਂ ਦੇ ਵਿੱਚ ਵੱਢ ਲੈਣੇ,
ਹਾਂਜੀ ਹਾਂਜੀ।
ਤੇ ਉਹਦੀ ਔਸਤ ਕੱਢ ਲਓ ਕਿੰਨੀ ਕਮਾਈ ਹੋਈ ਇਹਦੀ।
ਬਿਲਕੁਲ ਬਿਲਕੁਲ।
<laughs> ਹੈਂ, ਗੱਲ ਤੇ ਮਿਹਨਤ ਦੀ ਹੈ ਜੀ।
ਉਹੀ ਇਹ ਇੱਕ।
ਇਹਨੂੰ ਆਪਾਂ ਜੇ ਮਿਹਨਤ ਕਰਨਾ, ਉਹਦੇ ਹਿਸਾਬ ਨਾਲ ਚੱਲਣਾ, ਫਿਰ ਇਹਦੇ ਉੱਤੇ ਆਪਾਂ ਨੂੰ ਵੀ ਇਹ ਕਰਨਾ ਪੈਣਾ ਵਾ ਵੀ ਮਿਹਨਤ ਕਰਨੀ ਪੈਣੀ ਤੇ ਥੋੜ੍ਹਾ ਧਿਆਨ ਦੇਣਾ ਪੈਣਾ।
ਹਾਂ। ਹਾਂਜੀ।
ਤੇ ਇਹਨੂੰ ਵੱਢ ਕੇ ਜਾਂ ਇੱਥੇ ਜਾਂ ਬਾਜ਼ਾਰ 'ਚ ਆਪਾਂ ਖੜ੍ਹ ਕੇ ਕੁਇੰਟਲਾਂ ਦੇ ਹਿਸਾਬ ਨਾਲ ਦੇਣਾ ਪੈਣਾ। ਰੋਜ਼ ਦਾ ਟਰਾਲਾ ਵੱਢ ਵੱਢ ਦਿਓ ਭਾਵੇਂ ਵੇਚ, ਕੋਈ ਗੱਲ ਨਹੀਂ।
ਹਾਂਜੀ। ਅੱਛਾ ਅੱਛਾ।
ਹਾਂ, ਬਾਕੀ
ਇਹਦਾ ਇੱਕ ਲੋ ਵੱਢ ਲਈਏ ਤੇ ਦੂਜਾ ਲੋ ਫਿਰ ਕਿੰਨੇ ਕੁ ਟਾਈਮ ਬਾਅਦ ਹੋ ਜਾਂਦਾ ਹੈ?
ਯਾਰ ਇਹ ਮਹੀਨੇ 'ਚ ਤਿਆਰ ਹੋ ਜਾਂਦਾ ਦੂਜਾ।
ਅੱਛਾ।
ਹਾਂ, ਮਹੀਨੇ 'ਚ ਵਧੀਆ ਦੂਜਾ ਲਓ ਤਿਆਰ ਹੋ ਜਾਂਦਾ।
ਠੀਕ ਹੈ।
ਹਾਂ,
ਤੇ ਨਾਲੇ ਵੀ ਇਹ ਜੇ ਉਦੋਂ ਵੱਢਣਾ ਬਿਲਕੁਲ ਰਗੜ ਕੇ ਨਹੀਂ, ਥੋੜ੍ਹਾ ਜਿਹਾ ਉੱਤੋਂ ਰੱਖ ਕੇ ਵੱਢਣਾ?
ਇਹ ਇੱਦਾਂ ਹੀ ਉੱਚੇ ਹੀ ਵੱਢਣੇ ਆ, ਰਗੜ ਕੇ ਥੋੜ੍ਹਾ।
ਅੱਛਾ।
ਆਵੇ ਕਿੰਨੇ ਕਿੰਨੇ ਬੂਝੇ ਬਣੇ ਆਵੇ।
ਹਾਂ।
ਹੁਣ ਆ ਇੱਥੋਂ ਵੱਢਿਆ ਨਾ, ਇੱਥੋਂ ਇੰਨਾ ਥੱਲਾ ਮੋਢ ਆਵੇ।
ਹਾਂਜੀ।
ਹਾਂ ਹਾਂ, ਤੇ ਇਹਦਾ ਇਹ ਬੜੀ ਔਸਤ ਬਣ ਜਾਂਦੀ ਇਹਨੂੰ ਜਦੋਂ ਪੂਰਾ ਇਹਦਾ ਕੱਢੀਏ।
ਠੀਕ ਹੈ। ਵੈਸੇ ਉਸ ਦਿਨ ਕਿੰਨਾ ਕੁ ਰੁਪਈਏ ਕੁਆਂਟਲ ਵਿਕ ਜਾਂਦਾ ਏ?
ਮਤਲਬ ਤੁਸੀਂ ਨਾਰਮਲ ਮਤਲਬ 200 ਰੁਪਏ ਜਿੱਦਾਂ ਖਿੱਚ ਹੋਵੇ, 200 250 ਨੂੰ ਵਿਕ ਜਾਂਦਾ।
ਅੱਛਾ।
ਜਦੋਂ ਪੱਠੇ ਦੀ ਖਿੱਚ ਹੁੰਦੀ ਹੈ।
ਠੀਕ ਹੈ।
ਹਾਂ, ਤੇ
ਨਾਰਮਲ ਵੀ 200 ਦੇ ਏੜ ਗੇੜ ਵਿਕ ਹੀ ਜਾਂਦਾ।
ਆਹੋ ਵਿਕ ਜਾਂਦਾ। ਹਾਂ ਹਾਂ
ਠੀਕ ਹੈ। ਹਿਸਾਬ ਨਾਲ ਉਹੀ ਮੈਂ ਪਹਿਲੀ ਵਾਰੀ ਨਾ ਇਸ ਤਰ੍ਹਾਂ ਬੂਰਿਆਂ ਵਾਲਾ ਬਾਜਰਾ ਵੇਖਿਆ।
ਹਾਂ
ਨਹੀਂ ਤਾਂ ਮੈਂ ਨੋਰਮਲ ਛੱਟੇ ਵਾਲਾ ਵੇਖਿਆ ਹਮੇਸ਼ਾ, ਇਹ ਪਹਿਲੀ ਵਾਰੀ ਵੇਖਿਆ ਮੈਂ, ਤਾਂ ਉਸੇ ਵੇਲੇ ਤੁਹਾਨੂੰ ਪੁੱਛ ਲਿਆ ਵੀ ਮੈਨੂੰ ਦੱਸੋ ਹੁਣ ਇਹ ਕੀ ਸ਼ੈ ਆ।
ਹਾਂ। ਇਹ ਤੇ ਬੜਾ ਵਧੀਆ। ਹੁਣ ਇਹ ਇੱਕ ਨਾ ਲੱਗਾ ਤੇ ਘੜੀ ਮੁੜੀ ਥੋੜ੍ਹਾ ਲਾਉਣ ਦੀ, ਕਈ ਸਾਲ ਕੱਢ ਜਾਂਦਾ ਤੇ।
ਹੂੰ।
ਵੈਸੇ ਜੇ ਏਡਾ ਵਧੀਆ ਹੈ ਤੇ ਆਪਣੇ ਏਰੀਏ ਵੱਲ ਇਹਨੂੰ ਕੋਈ ਲਾਉਂਦਾ ਕਿਉਂ ਨਹੀਂ ਆ? ਜਾਂ ਤੇ ਨਵਾਂ ਹੈ ਜਾਂ ਪਤਾ ਨਹੀਂ ਕਿਸੇ ਨੂੰ।
ਉਹ ਲਾਉਂਦੇ ਜਿਹਨੂੰ ਨਹੀਂ ਪਤਾ ਲਾਉਣਾ, ਜਿਹਦੇ ਕੋਲ ਬੀਜ ਨਹੀਂ। ਹੁਣ ਮੈਂ ਲਾਉਂਦਾ ਰਿਹਾ, ਮੇਰਾ ਕੋਲ ਬੀਜ ਵਾਧੂ ਸੀ ਅਤੇ ਮੈਂ ਤਾਂ ਮਤਲਬ 2 ਕਨਾਲ ਥਾਂ ਰੱਖਿਆ ਆਪਣੇ ਪਾਉਣ ਲਈ ਡੰਗਰਾਂ ਨੂੰ, ਅਤੇ ਮੈਂ ਉਹ ਪਾਉਂਦਾ ਰਹਿੰਦਾ ਰਮਾਨ ਨਾਲ।
ਅੱਛਾ। ਠੀਕ ਆ।
ਜਦੋਂ ਨਹੀਂ ਤਾਂ ਉਦੋਂ ਇਹ ਮੇਰੇ 'ਤੇ ਹੁਣ ਹੜ੍ਹ ਆ ਗਿਆ ਅਤੇ ਉਹ ਪਾਣੀ ਸਾਰਾ ਉਹ ਹੁਣ ਗਲ ਗਿਆ ਵਾ, ਬੀਜ ਖਤਮ।
ਅੱਛਾ।
ਹੁਣ ਮੈਨੂੰ ਮੈਂ ਵੇਖਣ ਡਿਆ ਬੀਜ ਲੱਭਾਂਗੇ ਕਿੱਥੋਂ, ਹੁਣ ਆਹ ਬੀਜ ਇੱਥੋਂ ਕਿਸੇ ਦਿਨ ਬੂਝਾ ਵੱਢ ਕੇ ਲੈ ਜਾਂਗੇ ਆਪਾਂ, ਬੀਜ ਵੀ ਲੱਭ ਗਿਆ ਕਿ ਨਹੀਂ।
ਹਾਂਜੀ ਹਾਂਜੀ। ਅੱਛਾ, ਇਹ ਬੂਝਿਆਂ ਵਾਲਾ ਬੀਜ ਜਿਹੜਾ ਅੱਡ ਆ।
ਹਾਂ, ਇਹ ਇੱਥੋਂ ਕਿਤੇ ਆਵਾਂਗੇ ਨਾ, ਜਦੋਂ ਆਹ ਤਿਆਰ ਹੋ ਗਿਆ ਬੂਝਾ, ਤਾਂ ਇੱਥੋਂ ਵੱਢ ਕੇ ਜਾ ਕੇ ਤੇ ਆਪਾਂ ਫੇਰ ਲਾ ਲੈਣਾ। ਹਾਂ, ਇੰਨਾ ਕੁ ਬੰਨ੍ਹ ਕੇ ਲੈ ਜਾਂਗੇ ਨਾ, ਉਹਦੇ ਕੱਟ ਕੇ ਸੰਮੇ 'ਤੇ ਆਪਾਂ ਤਿਆਰ ਕਰ ਲੈਣਾ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ।
ਹਾਂ, ਇਹ ਵੀ ਹੁਣ ਇਹੋ ਲੱਭਣ ਡਿਆ, ਲੱਭਦਿਆਂ ਲੱਭਦਿਆਂ ਆਪਾਂ ਨੂੰ ਬਾਜਰਾ ਲੱਭ ਗਿਆ।
ਹਾਂਜੀ, ਬਿਲਕੁਲ।
ਇੱਥੋਂ ਖੜ ਕੇ ਫੇਰ ਬੀਜ ਤਿਆਰ ਕਰ ਲੈਣਾ ਆਪਾਂ।
ਹਾਂਜੀ।
ਹਾਂ, ਇਹ ਵੀ ਕੋਈ ਵੀ ਖੋਜ ਕੀਤਿਆਂ ਜਾਂ ਕੰਮ ਕੀਤਿਆਂ ਜਿਹੜਾ ਨਾ ਧਿਆਨ ਦਿੱਤਿਆਂ ਸਾਰਾ ਕੁਝ ਬਣ ਜਾਂਦਾ ਵਾ।
ਠੀਕ ਹੈ। ਹਾਂਜੀ।
ਬਾਕੀ ਇਹ ਵੀ ਇਹ ਇੱਕ ਹੈ ਕਮਾਈ ਵਾਲਾ ਸਾਧਨ ਹੀ।
ਹਾਂਜੀ, ਬਿਲਕੁਲ। ਕਮਾਈ ਵਾਲਾ, ਨਾਲੇ ਸਭ ਤੋਂ ਵੱਡੀ ਗੱਲ ਉਹੀ ਮੈਂ ਤੁਹਾਨੂੰ ਵਾਰ-ਵਾਰ ਹੀ ਕਹਿਣ ਡਿਆ ਇਹ ਗੱਲ ਕਿ ਆਪਾਂ ਨੂੰ ਸਿਆਲ ਦੇ ਵਿੱਚ ਲੋ ਮਿਲ ਜਾਂਦੇ ਆ ਬਰਸਣ ਦੇ, ਤੇ ਗਰਮੀਆਂ ਦੇ ਵਿੱਚ ਇਹਦੇ ਲੋ ਮਿਲ ਜਾਣੇ ਹੁਣ।
ਆਹੋ, ਸਾਰੇ ਗਰਮੀਆਂ, ਸਾਰੀਆਂ ਗਰਮੀਆਂ ਬੜਾ ਹੋਣਾ ਕਿ ਹਾਂ, ਬਹੁਤ ਜ਼ਿਆਦਾ ਇਹ ਹੁੰਦਾ।
ਹਾਂਜੀ। ਠੀਕ ਹੈ ਜੀ।
ਹਾਂ, ਆਹ ਵੇਖ ਨਾ, ਇਹਦਾ ਹੁਣ ਬੂਝਾ ਹੈ ਤੇ ਉਸੇ ਹਿਸਾਬ ਨਾਲ ਲੱਗਾ ਵਾ ਵੇ, ਤੇ ਥੋੜ੍ਹਾ ਬੂਝਾ ਬਣ ਕੇ ਨੇੜੇ ਹੋ ਗਿਆ ਹੈ।
ਤੇ ਹਾਂਜੀ। ਹਾਂਜੀ।
ਆਹ ਵੇ ਹੈ ਤੇ ਆਵੇ ਨਾ, ਇਹਨੂੰ ਜੋ ਨਿੱਕਾ ਉਦੋਂ 2 ਫੁੱਟ ਦੀ ਹੋਣੀ ਹੈ ਇਹਦੀ ਵਿੱਥ ਆਵੇ,
ਹਾਂਜੀ। ਹਾਂ, ਤੇ ਜਦੋਂ ਵੱਡਾ ਹੋਇਆ ਤੇ ਤੇ ਮਿਲਦੇ ਜਾਂਦੇ ਆ।
ਵੱਡਾ ਹੋਈ ਜਾਂਦਾ ਨਾ, ਹੁਣ ਵੱਡਾ ਹੋ ਗਿਆ ਤੇ ਫਿਰ ਨਾਲ ਮਿਲਦਾ ਜਾਂਦਾ।
ਠੀਕ।
ਬੂਝੇ ਵੱਡੇ ਹੋ ਗਏ ਨਾ, ਤੇ ਉੱਦਾਂ ਲੱਗਾ ਤੇ ਇਹ ਵੀ ਉਸੇ ਹਿਸਾਬ ਨਾਲ ਹੀ ਹੈ, ਜਿਸ ਤਰ੍ਹਾਂ ਦੱਸਿਆ ਵੀ ਇੰਨਾ ਬੂਝਾ ਤਿਆਰ ਹੋ ਜਾਂਦਾ ਵਾ ਹੈ 1 ਏਕੜ ਦੇ ਵਿੱਚ।
ਓਕੇ। ਹਾਂਜੀ ਹਾਂਜੀ। ਉਹੀ ਬੇਨਤੀ ਆ ਸਾਰਿਆਂ ਨੂੰ ਵੀ ਸਿਰਫ ਇੱਕ ਫਸਲ ਨਹੀਂ, ਥੋੜ੍ਹੀ ਜਿਹੀ ਰਲਾ ਮਿਲਾ ਕੇ ਵੀ ਫਸਲ ਲਾਉਣੀ ਚਾਹੀਦੀ ਆ।
ਹਾਂ ਹਾਂ, ਲਾਉਣੀ ਚਾਹੀਦੀ।
ਵੀ ਬਹੁਤਾ ਨਹੀਂ ਜੇ ਕੋਈ ਕਰ ਸਕਦਾ, ਕਨਾਲ ਕੁ ਥਾਂ 'ਤੇ ਤਜਰਬਾ ਕਰਨਾ ਚਾਹੀਦਾ। ਕਿਸੇ ਵੇਲੇ ਆਪਾਂ ਨੂੰ ਕੋਈ ਚੰਗਾ ਰਾਹ ਲੱਭ ਜਾਂਦਾ ਜੋ ਅਸੀਂ ਹਮੇਸ਼ਾ ਕਰ ਰਹੇ ਹੁੰਦੇ ਹਾਂ।
ਵੇਖੋ ਜੀ, ਕੁਛ ਨਾ ਕਰੋ, ਇਹਨੇ 12 ਮਹੀਨੇ ਹਿਸਾਬ ਨਾਲ ਤੁਰਿਆ, 2 ਕੁ ਮਹੀਨੇ 3 ਰੁਕਦਾ ਜ਼ਿਆਦਾ ਠੰਡ 'ਚ, ਇਹਨੇ ਪੈਸੇ ਦੇਈ ਜਾਣੇ ਹੈਂ।
ਅੱਛਾ। ਠੀਕ ਹੈ। ਹਾਂਜੀ ਹਾਂਜੀ।
ਹਾਂ, ਇਹਨੇ ਜਿੱਦਾਂ ਹੁਣ ਧਨੀਆ ਲਵਾਉਣ ਵਾਲਾ ਕਈਆਂ ਬੀਜ ਕੇ ਮੰਡੀ ਲਿਆਉਂਦੇ ਨਾ, ਅਤੇ ਉਹ ਧਨੀਆ ਵੇਚ ਵੇਚ ਕੇ ਕੰਮ ਸੌਦੇ ਦਾ ਚਲਾਈ ਜਾਂਦੇ ਆ।
ਹਾਂਜੀ।
ਇਹਨੇ ਵੀ 12 ਮਹੀਨੇ ਮੁੜ ਕੇ ਪੈਸੇ ਦੇਈ ਜਾਣੇ, ਇੱਕ ਨਾਲ ਲਾ ਦੇਣਾ ਅਤੇ ਮੁੜ ਕੇ ਇਹਨੂੰ ਖਾਦ ਮਾੜੀ ਚੰਗੀ ਪਾ ਦਿਓ ਅਤੇ ਵਿੱਚੋਂ ਸਾਂਭੀ ਜਾਓ, ਪਾਣੀ ਦੇਈ ਜਾਓ ਅਤੇ ਮੁੜ ਕੇ ਵੱਢੀ ਜਾਓ ਅਤੇ ਲਈ ਜਾਓ।
ਹਾਂ। <laughs> ਠੀਕ ਹੈ ਜੀ।
ਹਾਂ, ਇਹ ਵੀ ਇਹ ਡੱਕੇ ਚੜ੍ਹੀ ਜਾਂਦਾ ਫਿਰ ਹੈਂ।
ਹਾਂ।
ਹਾਂ, ਹਾਂਜੀ ਹਾਂਜੀ।
ਓਕੇ ਬਾਬਾ ਜੀ, ਧੰਨਵਾਦ ਇਹ ਬਿਲਕੁਲ ਨਵੀਂ ਚੀਜ਼ ਦੱਸਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।